ਹੈਲੋ ਗਾਇਜ਼, ਇੱਕ ਮਿੰਟ ਪੂਰੀ ਗੱਲ ਸੁਣ ਲਿਓ। ਤੇ ਇਹ ਮੈਂ ਸਪੈਸ਼ਲੀ ਕਹਿ ਰਿਹਾ, ਆਪਣੇ ਪਾਪਾ ਵਾਸਤੇ ਕਹਿ ਰਿਹਾ, ਮੇਰੇ ਪਾਪਾ ਉਹਨਾਂ ਵਾਸਤੇ ਕਹਿ ਰਿਹਾ ਮੈਂ। ਤੇ ਪਲੀਜ਼ ਇੱਕ ਵਾਰੀ ਸਾਡੀ ਪੂਰੀ ਗੱਲ ਸੁਣ ਕੇ ਜਾਇਓ, ਪੂਰੀ ਗੱਲ ਸੁਣ ਲਿਓ। ਤੇ ਗੱਲ ਇਸ ਤਰ੍ਹਾਂ ਜੀ, ਹੁਣ ਮੇਰੇ ਪਾਪਾ ਨੇ ਸਾਨੂੰ ਕੱਲ੍ਹ ਜੋਤੀ ਨੂੰ ਡਾਂਟਿਆ ਤੇ ਮੈਨੂੰ ਵੀ ਡਾਂਟਿਆ।
ਹਮ।
ਉਹ ਡਾਂਟਿਆ ਕਿਉਂ ਭਲਾ? ਉਹਨਾਂ ਨੇ ਡਾਂਟਿਆ ਤਾਂ ਸਾਨੂੰ ਕਿ ਤੁਸੀਂ ਇਹ ਕੀ ਸਾਰਾ ਦਿਨ ਗੈਸ ਕੋਲ ਖੜ੍ਹ ਕੇ, ਇਹਨੂੰ ਵੀ ਕਿਹਾ ਕਿ ਤੂੰ ਕੀ ਫੋਨ ਦੇ ਵਿੱਚ ਆ ਕੀ ਕਰਦੇ ਰਹਿੰਦੇ ਹੋ, ਕੀ ਕਰਦੇ ਰਹਿੰਦੇ ਹੋ ਤੁਸੀਂ ਫੋਨ ਦੇ ਵਿੱਚ ਕੀ ਵੀਡੀਓ ਬਣਾਉਂਦੇ ਰਹਿੰਦੇ ਜਾਂ ਕੁਛ ਕਰਦੇ ਰਹਿੰਦੇ ਹੋ। ਤੇ ਮੈਂ ਡੈਡੀ ਨੂੰ ਕਿਹਾ ਕਿ ਡੈਡੀ ਨਹੀਂ, ਇੱਦਾਂ ਵੀਡੀਓ ਬਣਾਉਂਦੇ ਜ਼ਰੂਰ ਨੇ, ਅਸੀਂ ਇੱਕ ਵਲੋਗ ਬਣਾਉਂਦੇ ਹਾਂ ਕਿ ਜਿਹਦੇ ਵਿੱਚ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਵਲੋਗ ਪਾ ਕੇ ਤੇ ਲੋਕ ਥੋੜ੍ਹਾ ਜਿਹਾ ਪੈਸੇ ਅਰਨ ਹੋ ਜਾਂਦੇ ਨੇ, ਕਿ ਜਿੱਥੇ ਆਪਾਂ ਫੈਕਟਰੀ ਦੇ ਵਿੱਚ ਜਿੱਥੇ ਡੈਡੀ ਮੈਂ ਦਸ ਹਜ਼ਾਰ ਸਾਢੇ ਦਸ ਹਜ਼ਾਰ 'ਤੇ ਕੰਮ ਕਰਦਾ, ਕਿ ਉੱਥੇ ਚੱਲ ਇਹ ਹੈ ਕਿ ਜੇ ਅਸੀਂ ਸਾਨੂੰ ਰੱਬ ਨੇ ਜੇ ਚਾਹਿਆ, ਜੇ ਸਾਡਾ ਵੀ ਚੱਲ ਇਹ ਹੈ ਕਿ ਸਾਰੀ ਉਮਰ ਹੋ ਗਈ ਸਾਨੂੰ ਕਿਰਾਏ 'ਤੇ ਧੱਕੇ ਖਾਂਦੇ ਨੂੰ, ਕਿ ਕਿਰਾਏ 'ਤੇ ਅਸੀਂ ਰਹਿੰਦੇ ਪਏ ਹਾਂ, ਸਾਰੀ ਉਮਰ ਹੋ ਗਈ।
ਹਾਂ। ਹਾਂ।
ਤੇ ਮੈਂ ਇੱਕ ਇਸ ਵਜ੍ਹਾ ਨਾਲ ਕਰਦਾ ਪਿਆ ਕਿ ਚੱਲ ਇਹ ਹੈ ਕਿ ਕਦੀ ਨਾ ਕਦੀ ਸਾਡਾ ਵੀ ਇੱਕ ਆਪਣਾ ਘਰ ਬਣ ਜੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕਿ ਸਾਡਾ ਇੱਕ ਘਰ ਹੀ ਬਣ ਜੇ।
ਵੈਸੇ ਡੈਡੀ ਦਾ ਕਹਿਣ ਦਾ ਮਤਲਬ ਵੀ ਇਹ ਹੈ ਕਿ ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖਿਆ ਲੋਕੀ ਇੱਦਾਂ ਸਟੰਟ ਕਰਦੇ ਆ ਕਈ, ਮਤਲਬ ਕਿ ਵੀਡੀਓ ਬਣਾਉਣ, ਡੈਡੀ ਉਹ ਫਿਰ ਨਿਊਜ਼ ਵਗੈਰਾ ਦੇਖਦੇ ਆ, ਫਿਰ ਉਹਦੇ ਵਿੱਚ ਦੇਖਦੇ, ਫਿਰ ਉਹ ਬੋਲਦੇ ਆ ਕਿ ਹਾਂ ਮਤਲਬ ਇੱਦਾਂ ਨਹੀਂ।
ਕਿ ਤੂੰ ਕਿ ਤੁਸੀਂ ਵੀਡੀਓ ਕਿਉਂ ਬਣਾਉਂਦੇ ਹੋ? ਹੁਣ ਮੈਂ ਡੈਡੀ ਨੂੰ ਦੱਸਿਆ ਕਿ ਡੈਡੀ ਇੱਦਾਂ ਵੀਡੀਓ ਬਣਾ ਕੇ ਤੇ YouTube 'ਤੇ ਬੰਦਾ ਜੇ ਪਾਉਂਦਾ ਵਾ, ਜੇ ਉਹਨੂੰ ਲੋਕ Support ਕਰਦੇ ਨੇ, ਜੇ ਲੋਕ ਉਹਨੂੰ ਬੇਨਤੀ ਕਰਦੇ ਨੇ, ਤੇ ਇੱਦਾਂ YouTube ਤੋਂ ਕੁਛ ਕਰਕੇ ਓਕੇ ਤੇ YouTube ਤੋਂ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ, ਕਿ ਜਿਹਦੇ ਨਾਲ ਇਹ ਹੈ ਕਿ ਤੁਸੀਂ ਆਪਣੀ ਜਿਹੜੀ ਮੁਸ਼ਕਿਲਾਂ ਨੇ, ਦਿੱਕਤਾਂ ਨੇ ਦਿੱਕਤਾਂ ਨੇ ਜਾਂ ਆਪਣੇ ਘਰ ਦੀਆਂ ਜੋ ਵੀ ਪ੍ਰੋਬਲਮਸ ਨੇ, ਉਹ ਤੁਸੀਂ ਸੋਲਵ ਕਰ ਸਕਦੇ ਹੋ।
ਹਾਂ। ਹਾਂ। ਤਾਂ ਫਿਰ ਹਾਂ। ਉਹ ਸੋਲਵ ਕਰ ਸਕਦੇ।
ਕਿ ਪਹਿਲਾਂ ਦੇ ਟਾਈਮ ਦੇ ਵਿੱਚ ਇਹ ਚੀਜ਼ ਨਹੀਂ ਸੀਗੀ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਹੈਗੀ ਆ। ਤੇ ਡੈਡੀ ਕਹਿੰਦੇ ਕਿ ਤੁਹਾਨੂੰ ਐਵੇਂ ਫੁੱਦੂ ਬਣਾਈ ਜਾਂਦੇ ਆ, ਕਹਿੰਦੇ ਕੋਈ ਇੱਦਾਂ ਦਾ ਕੁਛ ਹੁੰਦਾ ਨਹੀਂ ਹੈਗਾ।
ਹਾਂ। ਪੈਸੇ ਪੂਸੇ ਨਹੀਂ ਬਣਦੇ।
ਤੇ ਕਹਿੰਦੇ ਅੱਜ ਮੈਂ ਡੈਡੀ ਨੇ ਪਤਾ ਕੀ ਕਹਿੰਦੇ, ਡੈਡੀ ਕਹਿੰਦਾ ਅੱਜ ਦੇ ਟਾਈਮ ਦੇ ਵਿੱਚ ਆਪਣਾ ਰਿਸ਼ਤੇਦਾਰ ਨਹੀਂ ਕੋਈ ਸਾਥ ਦਿੰਦਾ, ਤੇ ਹੋਰ ਕੌਣ ਸਾਥ ਦਊਗਾ?
ਹਾਂ।
ਤੇ
ਹਾਂ, ਅੱਜ ਕੱਲ੍ਹ ਆਪਣੇ ਸਗੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਵੀ ਨਹੀਂ ਦਿੰਦੇ।
ਤੇ ਫਿਰ ਡੈਡੀ ਕਹਿੰਦੇ ਕਿ ਤੁਸੀਂ ਸੋ ਸੋਚਦੇ ਹੋ ਕਿ ਤੁਸੀਂ YouTube 'ਤੇ ਆਸ ਲਾ ਕੇ ਬੈਠੇ ਹੋ ਕਿ YouTube 'ਤੇ ਅਸੀਂ ਵੀਡੀਓ ਪਾਵਾਂਗੇ ਤੇ ਸਾਨੂੰ ਪੈਸੇ ਮਿਲਣਗੇ।
ਹਾਂ।
ਹੈਂ, ਡੈਡੀ ਨੂੰ ਇਹ ਚੀਜ਼ ਦਾ ਵਿਸ਼ਵਾਸ ਹੀ ਨਹੀਂ ਹੈਗਾ ਕਿ YouTube ਤੋਂ ਪੈਸੇ ਆਉਂਦੇ ਆ।
ਤਾਂ ਗਾਇਸ
ਤੇ ਗਾਈਜ਼ ਇੱਕ ਹੱਥ ਜੋੜ ਕੇ ਰਿਕੁਐਸਟ ਹੈ ਜੀ,
ਸਾਨੂੰ ਡਾਂਟ ਵੀ ਪੈਣ ਲੱਗੀ ਘਰੋਂ।
ਸਾਨੂੰ ਘਰੋਂ ਡਾਂਟ ਵੀ ਪੈਣ ਲੱਗੀ ਹੈ। ਹੱਥ ਜੋੜ ਕੇ ਰਿਕੁਐਸਟ ਹੈ ਜੀ, ਹੱਥ ਜੋੜਵਾ ਲਓ ਚਾਹੇ ਪੈਰ ਛੁਆ ਲਓ, ਬਸ ਇੰਨਾ ਕੁ ਕੰਮ ਕਰ ਦਿਓ, ਇੱਕ ਪੇਮੈਂਟ ਨਾ ਆਪਣੇ ਡੈਡੀ ਦੇ ਹੱਥ 'ਤੇ ਅਸੀਂ ਧਰ ਦਈਏ,
ਹਾਂ। ਹਾਂ, ਕਿ ਉਹਨਾਂ ਨੂੰ ਵਿਸ਼ਵਾਸ ਹੋ ਜਾਏ, ਇੱਕ ਵਿਸ਼ਵਾਸ ਦਵਾ ਦਈਏ।
ਇੱਕ ਉਹਨਾਂ ਦੇ ਵਿਸ਼ਵਾਸ ਕਰਕੇ ਜੀ। ਗਾਈਜ਼ ਰਿਕੁਐਸਟ ਹੈ ਜੀ ਤੁਹਾਨੂੰ ਸਾਰਿਆਂ ਨੂੰ, ਚਾਹੇ ਤੁਸੀਂ ਜਿਵੇਂ ਮਰਜ਼ੀ ਸਮਝ ਲਓ ਜਾਂ ਸਾਡੀ ਮਜਬੂਰੀ ਹੈ ਜੀ, ਅਸੀਂ ਕੀ ਕਹੀਏ। ਹੁਣ ਗੱਲ ਇਹ ਕਿ ਦੇਖੋ, ਉਹ ਹੁਣ ਕਹਿੰਦੇ ਕਿ ਜਦ ਤੱਕ ਕਹਿੰਦੇ ਕਿ ਜੇ ਕਿਸੇ ਦੇ ਹੱਥ ਦੇ ਉੱਪਰ ਚੀਜ਼ ਆਵੇ ਨਾ ਨਾ ਹੱਥ ਦੇ ਵਿੱਚ ਕੋਈ ਚੀਜ਼ ਨਾ ਆਵੇ ਤੇ ਨਹੀਂ ਮੰਨਦੇ ਉਹ।
ਤੇ ਗਾਇਸ, ਪਤਾ ਕਿਉਂ ਕਹਿ ਰਹੇ ਡੈਡੀ? ਡੈਡੀ ਕਹਿੰਦੇ ਇਦਾਂ ਨਹੀਂ ਹੁੰਦਾ, ਕੰਮ ਧੰਦਾ ਕਰੋ। ਪਤਾ ਅੱਜ ਸਵੇਰੇ ਹੈ, ਮੈਂ ਰੋਟੀ ਬਣਾ ਰਹੀ ਸੀ, ਮੇਰੀ ਥੋੜੀ ਤਬੀਅਤ ਖਰਾਬ ਸੀ ਦੋ ਦਿਨ ਦੀ, ਤੇ ਨਾ ਕੂੜੇ ਵਾਲਾ ਆ ਗਿਆ, ਕਹਿੰਦਾ ਪੈਸੇ ਦੇ ਦਿਓ। ਪੈਸੇ ਉਹਦੇ ਖੜੇ ਆ ਨਾ, ਤੇ ਇੱਧਰ ਮਤਲਬ ਅੱਜ ਦੋ ਚਾਰ ਲੋਕ ਆਏ ਪੈਸੇ ਮੰਗਣ, ਕਿਸੇ ਦਾ ਅਸੀਂ ਦੇਣੇ ਵੀ ਸੀ, ਉਹ ਵੀ ਪੈਸੇ ਮੰਗਣ ਆਏ, ਔਰ ਫਿਰ ਕਿਰਾਇਆ ਕਰੂਇਆ ਵੀ ਦੇਣਾ, ਤਾਂ ਉਹਨਾਂ ਨੇ ਵੀ ਕਿਹਾ ਸੀ।
ਉਹਨਾਂ ਨੇ ਹਾਂ ਮਤਲਬ ਕਿ ਦੋ ਚਾਰ ਜਣੇ ਸੀਗਾ ਜਿਨ੍ਹਾਂ ਨੇ ਕਿਹਾ ਸੀਗਾ, ਕਿਉਂਕਿ ਅੱਜ ਗਾਈਜ਼ ਮੈਂ ਘਰੇ ਸੀਗਾ ਜੀ, ਕਿਉਂਕਿ ਕਈ ਘਰੇ ਮੈਂ ਤਾਂ ਸੀਗਾ ਕਿਉਂਕਿ ਲੇਟ ਬਹੁਤ ਹੋ ਗਿਆ ਸੀਗਾ, ਤੇ ਇਸ ਕਰਕੇ ਹੁਣ ਉਹ ਘਰੇ ਸੀਗੇ।
ਹਾਂ। ਹੂੰ।
ਹੁਣ ਉਹ ਜਦ ਪੈਸੇ ਮੰਗਣ ਆਏ ਤੇ ਕੁਛ ਤਾਂ ਡੈਡੀ ਦੇ ਸਾਹਮਣੇ ਆਏ ਮੰਗਣ, ਤੇ ਕੁਛ ਇੱਕ ਅੱਧਾ ਜਿਹੜਾ ਹੋਊਗਾ ਜਿਹੜਾ ਡੈਡੀ ਦੇ ਪਿੱਛੋਂ ਆਏ ਕਿ ਜਿਹੜੇ ਡੈਡੀ ਚਲੇ ਗਏ ਸੀਗੇ।
ਦੋ ਜਣੇ ਆਏ ਸੀ ਡੈਡੀ ਦੇ ਸਾਹਮਣੇ, ਬਾਕੀ ਇੱਕ ਉਹ ਬਾਹਰ।
ਇੱਕ ਕੂੜੇ ਵਾਲੇ ਪੈਸੇ ਮੰਗਣ ਆਏ ਸੀਗੇ, ਇੱਕ ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਆ ਜਿਹੜੇ ਕਾਫੀ ਟਾਈਮ ਤੋਂ ਖੜ੍ਹੇ ਨੇ ਉਹ ਆਏ ਸੀਗੇ ਜੀ, ਅਤੇ ਬਾਕੀ ਇੱਕ ਦੋ ਹੋਰ ਜੀ ਜਿਹੜਾ ਕਿਰਾਇਆ ਬਿੱਲ ਸਾਡਾ ਰਹਿੰਦਾ।
ਹਾਂ।
ਅਤੇ ਡੈਡੀ ਉਹੀ ਚੀਜ਼ ਨੂੰ ਲੈ ਕੇ ਕਹਿੰਦੇ ਸੀਗੇ ਕਿ ਇੱਦਾਂ ਤੁਸੀਂ ਵੀਡੀਓ ਬਣਾਈ ਜਾਓਗੇ ਅਤੇ ਇਹ ਕਿਰਾਇਆ ਬਿੱਲ ਇਹ ਕੌਣ ਦਊਗਾ ਪੈਸੇ। ਹੁਣ ਡੈਡੀ ਕਹਿੰਦੇ ਕਿ ਮੇਰਾ ਤਾਂ ਉਨਾ ਕੰਮ ਹੁੰਦਾ ਨਹੀਂ ਜਿੰਨਾ ਕੁ ਮੇਰਾ ਪਹਿਲਾਂ ਹੁੰਦਾ ਸੀਗਾ।
ਹਾਂ। ਹੂੰ। ਅੱਜ ਫੇਰ ਨੀ ਡੈਡੀ ਦਾ ਕੰਮ ਹੋਇਆ ਵਾ।
ਅੱਜ ਤੁਸੀਂ ਯਕੀਨ ਮੰਨੋਗੇ, ਸਿਰਫ ਸੱਠ ਰੁਪਏ ਦਾ ਕੰਮ ਹੋਇਆ ਡੈਡੀ ਦਾ, ਕੋਈ ਝੂਠ ਨਹੀਂ ਕਹਿ ਰਿਹਾ।
ਹਾਂ।
ਆ ਜੋਤੀ ਸਾਹਮਣੇ ਖੜ੍ਹੀ ਹੈ, ਜੋਤੀ ਨੂੰ ਚਾਹੇ ਪੁੱਛ ਲਓ, ਕਸਮ ਖਵਾ ਲਓ ਚਾਹੇ, ਸਿਰਫ ਇੱਕ ਸੱਠ ਰੁਪਏ ਦਾ ਕੰਮ ਹੋਇਆ ਡੈਡੀ ਦਾ।
ਹੂੰ, ਸੱਠ ਰੁਪਏ ਦਾ ਹੀ ਕੰਮ ਹੋਇਆ।
ਹੁਣ ਉਹ ਵੀ ਵਿਚਾਰੇ ਕੀ ਕਰਨ, ਹੁਣ ਰਿਕਸ਼ਾ ਦੇ ਉੱਪਰ ਕਿਹੜਾ ਕੰਮ ਕਰਾਉਂਦਾ, ਰਿਕਸ਼ਾ ਦੇ ਉੱਪਰ ਤਾਂ ਕੋਈ ਕੰਮ ਹੀ ਨਹੀਂ ਕਰਾਉਂਦਾ।
ਹੂੰ।
ਸਿਰਫ ਇੱਕ ਸੱਠ ਰੁਪਏ ਦਾ ਕੰਮ ਹੋਇਆ ਉਹਨਾਂ ਦਾ। ਹੁਣ
ਉਹਦੇ ਨਾਲ ਕੀ ਬਣਨਾ?
ਅਤੇ ਜਿਹੜੇ ਉਹ ਪੈਸੇ ਮੰਗਣ ਵਾਲੇ, ਹੁਣ ਸਾਨੂੰ ਉਹ ਕਹਿੰਦੇ ਕਿ ਤੁਸੀਂ ਆਹ ਵੀਡੀਓ ਵੂਡੀਓ ਦੇ ਚੱਕਰ 'ਚ ਨਾ ਪਿਆ ਕਰੋ, ਕੋਈ ਕੋਈ ਲੋਕ Support ਨਹੀਂ ਕਰਦੇ। ਅਤੇ ਮੈਂ ਇਨ ਇੰਨਾ ਕੁ ਕਹਿਣਾ ਚਾਹੁੰਦਾ ਕਿ ਦੇਖੋ ਜਿਹੜੀ ਅੱਜ ਦੇ ਜਨਰੇਸ਼ਨ ਆ, ਜਿਹੜੇ ਅੱਜ ਦੇ ਲੋਕ ਨੇ, ਉਹਨਾਂ ਨੂੰ ਪਤਾ ਕਿ YouTube ਤੋਂ ਪੈਸੇ ਆਉਂਦੇ ਨੇ, ਬਣਦੇ ਆ, ਆਉਂਦੇ ਨੇ।
ਹਾਂ, ਉਹ ਵੀ ਕਹਿ ਕੇ ਗਏ ਅੱਜ। ਬਣਦੇ ਆ।
ਅਤੇ ਅਸੀਂ ਇੰਨੀ ਕੁ ਰਿਕੁਐਸਟ ਕਰਦੇ ਹਾਂ ਜੀ, ਸਾਨੂੰ ਇੱਕ ਪੇਮੈਂਟ YouTube ਤੋਂ ਦਵਾ ਦਿਓ ਜੀ, ਇੱਕ ਪੇਮੈਂਟ ਸਾਡੀ ਆ ਜਾਵੇ ਕਿ ਜਿਹੜਾ ਸਾਡੇ ਡੈਡੀ ਨੂੰ ਵਿਸ਼ਵਾਸ ਹੋ ਜਾਵੇ। ਨਹੀਂ ਤਾਂ ਡੈਡੀ ਮੇਰੇ ਨੂੰ ਵਿਸ਼ਵਾਸ ਨਹੀਂ ਹੈਗਾ, ਉਹ ਕਹਿੰਦੇ ਕਿ ਐਵੇਂ ਵੀਡੀਓ ਬਣਾਈ ਜਾਂਦੇ। ਅਤੇ ਅੱਜ ਇਹ ਮੈਨੂੰ ਵੀ ਕਿਹਾ, ਇਹਨੂੰ ਵੀ ਕਿਹਾ
ਸਾਨੂੰ ਬਹੁਤ ਡਾਂਟ ਪਈ ਅੱਜ।
ਕਿ ਵੀਡੀਓ ਨਹੀਂ ਬਣਾਉਣੀ। ਆ ਹੁਣ ਵੀ ਵੀਡੀਓ ਅਸੀਂ ਤਾਂ ਬਣਾ ਰਹੇ ਕਿਉਂਕਿ ਡੈਡੀ ਬਾਹਰ ਗਏ ਹੋਏ ਨੇ,
ਹੂੰ।
ਇਸ ਕਰਕੇ ਅਸੀਂ ਵੀਡੀਓ ਬਣਾ ਰਹੇ, ਚੋਰੀ ਛੁਪੇ ਬਣਾ ਰਹੇ ਹਾਂ। ਜਾਂ ਪਹਿਲੇ ਦੇਖ ਕੇ ਡੈਡੀ ਆਏ ਤਾਂ ਨਹੀਂ ਹੈਗੇ, ਦੇਖ ਕੇ ਦੇਖ ਕੇ ਤਾਂ ਦੇਖ ਕੇ ਆ ਪਹਿਲੇ ਇੱਕ ਵਾਰੀ, ਇੱਕ ਵਾਰੀ ਪਹਿਲੇ ਦੇਖ ਕੇ ਆ।
ਨਹੀਂ, ਇੱਧਰੋਂ ਪਤਾ ਲੱਗ ਜਾਊਗਾ।
ਅਤੇ ਇਸ ਕਰਕੇ ਗਾਈਜ਼ ਅਤੇ ਇੰਨੀ ਕੁ ਰਿਕੁਐਸਟ ਹੈ ਜੀ, ਪਲੀਜ਼ ਹੱਥ ਜੋੜ ਕੇ ਜੀ, ਤੁਸੀਂ ਕਹੋਗੇ ਕਿ ਕੀ ਇਹ ਵਾਰ ਵਾਰ ਕਹੀ ਜਾਂਦੇ ਨੇ, ਅਤੇ ਸਾਨੂੰ ਇੱਕ ਪੇਮੈਂਟ ਸਾਨੂੰ YouTube ਤੋਂ ਦਵਾ ਦਿਓ, ਸਾਡੀ ਇਹ ਵੀਡੀਓ ਵਾਇਰਲ ਕਰ ਦਿਓ ਜੀ, ਜਿਵੇਂ ਮਰਜ਼ੀ ਕਰਕੇ ਕਰ ਦਿਓ ਕਿ ਇੰਨਾ ਕੁ ਪਾਪਾ ਨੂੰ ਵਿਸ਼ਵਾਸ ਹੋ ਜੇ ਕਿ ਹਾਂ YouTube ਤੋਂ ਪੈਸੇ ਆਉਂਦੇ ਨੇ।
ਤੇ ਸਾਡੇ ਮਤਲਬ ਪੈਸੇ ਆ ਜਾਏ ਹੱਥ 'ਚ।
ਜਿਹੜੇ ਦੇਣ ਲੈਣ ਵਾਲੇ ਨੇ ਜੀ, ਸਹੀ ਦੱਸਿਆ ਜੀ, ਉਹਨਾਂ ਕੋਲੋਂ ਲੰਘਣਾ ਵੀ ਔਖਾ ਹੋ ਜਾਂਦਾ ਵਾ। ਲੰਘੀਏ ਕਿਵੇਂ, ਸਿਰ ਮੂੰਹ ਨੀਚੇ ਕਰਕੇ ਲੰਘਣਾ ਪੈਂਦਾ। ਜੇ ਬਾਹਰੋਂ ਕੋਈ ਦੁਕਾਨ ਤੋਂ ਚੀਜ਼ ਵੀ ਲੈ ਕੇ ਆਉਣੀ ਤਾਂ ਅਗਲਾ ਇਹ ਦੇਖਦਾ ਰਹਿੰਦਾ ਕਿ ਜੇ ਉਹ ਚਲੇ ਜਾਣਗੇ ਅੰਦਰ, ਅਸੀਂ ਫਿਰ ਅਸੀਂ ਜਾਵਾਂਗੇ, ਨਹੀਂ ਤਾਂ ਜੇ ਚਲੇ ਗਏ ਤਾਂ ਅਗਲਾ ਫਿਰ ਹੋਰ ਕਿਤੇ ਰਾਹ 'ਚ ਰੋਕ ਕੇ ਕਹਿ ਹੀ ਨਾ ਦੇਵੇ ਪੈਸੇ ਕਦੋਂ ਦੇਣੇ ਨੇ।
ਹੋਰ ਕੀ, ਬਹੁਤ ਔਖਾ ਹੈ। ਕਿ ਹਾਂ ਪੈਸੇ ਦੇ ਦਿਓ ਮੇਰੇ, ਉਹ ਉੱਦਾਂ ਉੱਦਾਂ ਤੁਹਾਨੂੰ ਪਤਾ ਹੀ ਹੈ, ਜਿਹਦੇ ਪੈਸੇ ਦੇਣੇ ਹੁੰਦੇ ਉਹਦੇ ਉੱਪਰ ਕੀ ਬੀਤਦੀ ਹੈ, ਕੀ ਨਹੀਂ ਬੀਤਦੀ। ਤੇ ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਪਲੀਜ਼ ਸਾਡੀ ਥੋੜ੍ਹੀ ਜਿਹੀ ਹੈਲਪ ਕਰ ਦਿਓ। ਸਾਡੇ
ਸਾਡੀ ਇੱਕ ਵੀਡੀਓ ਵਾਇਰਲ ਕਰਾ ਦਿਓ ਜੀ, ਇੱਕ ਵੀਡੀਓ ਵਾਇਰਲ ਕਰਾ ਦਿਓ ਬਸ, ਹੋਰ ਅਸੀਂ ਕੁਛ ਨਹੀਂ ਕਹਿੰਦੇ ਹੈਗੇ।
ਜ਼ਿਆਦਾ ਨਹੀਂ ਤਾਂ ਘੱਟੋ ਘੱਟ ਕਿੰਨੇ ਵਿਊ ਚਾਹੀਦੇ?
ਦਸ ਹਜ਼ਾਰ ਵੀ।
ਦਸ ਹਜ਼ਾਰ ਵਿਊ, ਜੋ ਵੀ ਵਿਊ ਤੁਸੀਂ ਦੇਣੇ ਨੇ ਇਹ ਵੀਡੀਓ ਨੂੰ ਜੀ। ਸਾਡੀ ਕੋਈ ਵੀਡੀਓ ਹਜੇ ਤੱਕ ਵਾਇਰਲ ਹੀ ਨਹੀਂ ਹੋਈ, ਨਾ ਕੋਈ ਹਜ਼ਾਰਾਂ 'ਚ ਗਈ ਆ। ਅਤੇ ਇੱਕ ਵੀਡੀਓ ਵਾਇਰਲ ਕਰਾ ਦਿਓ, ਤੁਹਾਡੇ ਵਾਇਰਲ ਕਰਾਉਣ ਨਾਲ ਸਾਡਾ ਕੁਛ ਬਣ ਜਾਊਗਾ, ਸਾਨੂੰ ਦੋ ਪੈਸੇ ਆਉਣ ਲੱਗ ਜਾਣਗੇ, ਅਸੀਂ ਆਪਣੇ ਘਰ 'ਚ ਚੱਲ ਜਾਂਗੇ ਜੀ, ਕਿਰਾਏ ਦੇ ਘਰ ਤੋਂ ਉੱਪਰੋਂ ਜੀ।
ਸਹੀ ਗੱਲ ਆ। ਬਹੁਤ ਔਖਾ ਹੈ ਕਿਰਾਏ ਦੇ ਘਰ 'ਚ, ਬਹੁਤ ਜ਼ਿਆਦਾ।
ਬਹੁਤ ਔਖਾ
ਕਹਿੰਦਾ ਨਾ, ਆਪਦਾ ਘਰ ਹੋਵੇ, ਨੂਨ ਨਾਲ ਰੋਟੀ ਵੀ ਖਾ ਲਓ, ਉਹ ਵੀ ਸਵਾਦ ਲੱਗਦੀ ਆ। ਉਹ ਵੀ ਨੂਨ ਨਾਲ ਵੀ। ਜੇ ਦੂਜਿਆਂ ਦਾ ਘਰ ਆ, ਮਤਲਬ ਦੂਜੇ ਕਿਰਾਏ ਤੇ ਰਹਿੰਦੇ ਆ, ਤਾਂ ਉਹ ਚਾਹੇ ਤੁਸੀਂ ਸ਼ਾਹੀ ਪਨੀਰ ਜਾਂ ਕੁਛ ਵੀ ਖਾ ਲਓ, ਉਹ ਵੀ ਫਿਰ ਕੌੜੀ ਲੱਗਦੀ, ਤੁਹਾਨੂੰ ਪਤਾ ਹੀ ਆ ਆਪ ਨੂੰ। ਆਪਦਾ ਘਰ ਆਪਦਾ ਹੀ ਹੁੰਦਾ।
ਗਾਇਜ਼, ਬਹੁਤ ਔਖਾ ਹੋਇਆ ਪਿਆ ਹੁਣ।
ਹੂੰ।
ਅੱਜ ਅੱਜ ਪਾਪਾ ਨੇ ਕਦੀ ਇਹ ਚੀਜ਼ ਬੋਲੀ ਨਾ ਕਿ ਅੱਜ ਪਾਪਾ ਵੀ ਇਹ ਚੀਜ਼ ਬੋਲਦੇ ਨੇ।
ਹਾਂ, ਬਹੁਤ ਔਖਾ, ਬਹੁਤ ਜ਼ਿਆਦਾ।
ਅਤੇ ਪਾਪਾ ਕਹਿੰਦੇ ਕਿ ਇੱਦਾਂ ਕ ਕਰਨ ਨਾਲ ਕੁਛ ਨਹੀਂ ਬਣਨਾ ਅਤੇ ਕੰਮ ਹੁਣ ਕੰਮ ਗਾਇਜ਼ ਕਰਦੇ ਤਾਂ ਹੈਗੇ ਆ, ਹੁਣ ਹੋਰ ਕਿੰਨਾ ਕੁ ਕਰੀਏ, ਬਰਕਤ ਨਹੀਂ ਆਉਂਦੀ।
ਬਰਕਤ ਹੀ ਨਹੀਂ ਆਉਂਦੀ ਕੰਮ ਦੇ ਵਿੱਚ, ਕੀ ਕਹੀਏ।
ਹੁਣ ਰੱਬ ਜਾਣੇ ਕੀ ਹੈ ਕੀ ਨਹੀਂ। ਹੁਣ ਦੇਖੋ, ਪਹਿਲਾਂ ਸਾਡੇ ਫੈਕਟਰੀ 'ਚ ਟਾਈਮ ਟੂਮ ਲੱਗਦਾ ਸੀਗਾ, ਹੁਣ ਟਾਈਮ ਵੀ ਇੰਨਾ ਲੱਗਦਾ ਨਹੀਂ ਹੈਗਾ ਜੀ,
ਹਾਂ, ਪਹਿਲੀ ਗੱਲ ਤਾਂ ਦੋ ਹਜ਼ਾਰ ਚੌਵੀ ਤੇ
ਹੁਣ ਟਾਈਮ ਵੀ ਨਹੀਂ ਲੱਗਦਾ।
ਖਰਾਬ ਗਏ, ਮੈਂ ਨਹੀਂ ਚਾਹੁੰਦੀ ਦੋ ਹਜ਼ਾਰ ਪੱਚੀ ਵੀ ਖਰਾਬ ਜਾਵੇ।
ਅਤੇ ਇਹੀ ਹੈ ਜੀ ਗਾਇਜ਼, ਅਤੇ ਪਲੀਜ਼ ਰਿਕੁਐਸਟ ਹੈ ਜੀ ਤੁਹਾਡੇ ਅੱਗੇ, ਸਾਡੀ ਇਹ ਵੀਡੀਓ ਵਾਇਰਲ ਕਰਾ ਦਿਓ, ਜਿਵੇਂ ਮਰਜ਼ੀ ਕਰਾਓ ਜੀ। ਅਸੀਂ ਇੱਕ ਪੇਮੈਂਟ ਦੀ YouTube ਤੋਂ ਲੈ ਲਈਏ ਅਤੇ ਪਾਪਾ ਨੂੰ ਵਿਸ਼ਵਾਸ ਹੋ ਜਾਵੇ।
ਹਾਂ,
ਨਹੀਂ ਤਾਂ ਪਾਪਾ ਕਹਿੰਦੇ ਜੀ ਕੋਈ ਲੋਕ ਕੋਈ ਅੱਜ ਕੱਲ੍ਹ ਸਾਥ ਨਹੀਂ ਦਿੰਦਾ ਕਿਸੇ ਦਾ। ਅਤੇ ਅਸੀਂ ਇਹ ਚੀਜ਼ ਚਾਹੁੰਦੇ ਕਿ ਤੁਸੀਂ ਸਾਨੂੰ ਪਤਾ ਕਿ ਤੁਸੀਂ ਸਾਡੇ ਨਾਲ ਹੋ।
ਕਈ ਵਾਰੀ ਫਿਰ ਅਸੀਂ ਡੈਡੀ ਕਹਿੰਦੇ ਤਾਂ ਅਸੀਂ ਵੀ ਡੀਮੋਟੀਵੇਟ ਹੋ ਜਾਂਦੇ ਹਾਂ ਕਈ ਵਾਰੀ।
ਹੁਣ ਡੈਡੀ ਕਹਿੰਦੇ ਆ ਕਿ ਹੁਣ ਡੈਡੀ ਸਾਨੂੰ ਕਹਿੰਦੇ ਕਿ ਤੁਸੀਂ ਕਿੰਨੇ ਚਿਰ ਦੇ ਵੀਡੀਓ ਬਣਾਉਂਦੇ ਹੋ, ਤੁਹਾਨੂੰ ਅੱਜ ਤੱਕ ਕਿਸੇ ਬੰਦੇ ਨੇ ਰੁਪਈਆ ਤਲੀ 'ਤੇ ਧਰਿਆ?
ਸਾਡਾ ਕਿੰਨਾ ਹੋ ਗਿਆ, ਸਾਲ ਹੋ ਗਿਆ ਵੀਡੀਓ ਬਣਾਉਂਦੇ ਉਹਨਾਂ ਨੂੰ।
ਸਾਲ ਨਹੀਂ ਤਾਂ ਸਾਨੂੰ ਦਸ ਮਹੀਨੇ ਹੋ ਗਏ ਜੀ।
ਹਾਂ,
ਕਹਿੰਦੇ ਅੱਜ ਤੱਕ ਕਦੀ ਕਿਤੋਂ ਰੁਪਈਆ ਤਲੀ 'ਤੇ ਧਰਿਆ? ਜੇ ਕੰਮ 'ਤੇ ਜਾਓਗੇ ਤਾਂ ਰੋਟੀ ਖਾਓਗੇ, ਜੇ ਕੰਮ 'ਤੇ ਨਹੀਂ ਜਾਓਗੇ ਤਾਂ ਰੋਟੀ ਨਹੀਂ ਖਾਓਗੇ। ਅਤੇ ਗਾਈਜ਼ ਜਿੱਥੇ ਤੱਕ ਦੇਖਿਆ ਵੀ ਤਾਂ ਗੱਲ ਉਹਨਾਂ ਦੀ ਵੀ ਸਹੀ ਆ।
ਅਸੀਂ ਡਬਲ ਮਿਹਨਤ ਹੀ ਕਰਦੇ ਹਾਂ, ਕੰਮ ਤੇ ਵੀ ਜਾਂਦੇ ਹਾਂ, ਵੀਡੀਓ ਵੀ ਬਣਾਉਂਦੇ ਹਾਂ।
ਹੁਣ ਕੰਮ 'ਤੇ ਵੀ ਜਾਂਦੇ ਹਾਂ, ਵੀਡੀਓ ਵੀ ਉਹਨਾਂ ਨੇ, ਬਟ ਇਹ ਹੈ ਕਿ ਉਹਨੂੰ ਵਾਸ਼ ਪ੍ਰੋਪਰ ਕਰਨਾ, ਉਹਨੂੰ ਵਾਇਰਲ ਕਰਾਉਣਾ ਤਾਂ ਤੁਹਾਡੇ ਹੱਥ ਦੇ ਵਿੱਚ ਆ। ਜੇ ਕਿਸੇ ਗਰੀਬ ਫੈਮਿਲੀ ਦਾ ਭਲਾ ਹੋ ਜਾਊਗਾ। ਅਤੇ ਇੰਨੀ ਕੁ ਰਿਕੁਐਸਟ ਆ ਗਾਈਜ਼ ਕਿ ਇਹ ਕੰਮ ਕਰਾ ਦਿਓ ਪਲੀਜ਼, ਇੱਕ ਪੇਮੈਂਟ YouTube ਤੋਂ ਸਾਨੂੰ ਦਵਾ ਦਿਓ, ਜਿਹੜਾ ਸਾਨੂੰ ਪਾਪਾ ਨੂੰ ਵਿਸ਼ਵਾਸ ਹੋ ਜੇ, ਜਿਹੜੇ ਦੇਣ ਲੈਣ ਵਾਲੇ ਸਾਡੇ ਉਹ ਹਟ ਜਾਣ ਅਤੇ ਅਸੀਂ ਵੀ ਥੋੜ੍ਹਾ ਜਿਹਾ ਆਪਣਾ ਇੱਕ ਘਰ ਦੇ ਵਿੱਚ ਬਹਿ ਜਾਈਏ, ਕਿਰਾਏ ਦੇ ਘਰ 'ਚੋਂ ਨਿਕਲ ਜਾਈਏ।
ਇਹ ਤੁਹਾਡਾ
ਬਸ
ਜ਼ਿਆਦਾ ਨਹੀਂ, ਦੋ ਕਮਰਿਆਂ ਦਾ ਹੀ ਘਰ ਹੋਵੇ।
ਬਸ ਇੰਨੀ ਕੁ ਰਿਕੁਐਸਟ ਹੈ ਜੀ, ਅਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ। ਅਤੇ ਵੀਡੀਓ ਚੰਗੀ ਲੱਗੀ,
Like, comment, share, channel subscribe ਕਰ ਦਿਓ। ਤਾਂ ਗਾਇਸ ਪਲੀਜ਼ ਵੀਡੀਓ ਵਾਇਰਲ ਕਰ ਦਿਓ, ਘੱਟੋ ਘੱਟ ਦੋ ਤਿੰਨ ਸੌ ਲਾਈਕ ਹੋ ਜਾਣੇ ਚਾਹੀਦੇ ਵੀਡੀਓ ਤੇ, ਪਲੀਜ਼।
ਦੋ ਤਿੰਨ ਸੌ ਲਾਈਕ ਨਾਲ ਥੋੜ੍ਹੀ ਵਾਇਰਲ ਹੁੰਦੀ ਹੈ ਗੁਰੂ।
ਨਹੀਂ, ਪਹਿਲਾਂ ਜਿਹੜੇ ਆਉਂਦੇ ਨੇ ਉਹਦੇ ਨਾਲ ਸਹੀ ਹੈ ਨਾ।
ਚਲੋ ਠੀਕ ਹੈ, ਹੁਣ ਦੇਖਦੇ ਹਾਂ ਇਸ ਵੀਡੀਓ ਦੇ ਉੱਪਰ ਕਿੰਨੇ ਕੁ ਤੁਸੀਂ ਲਾਈਕ ਕਰਾਉਂਦੇ ਹੋ।
ਤਿੰਨ ਸੌ ਲਾਈਕ, ਚਾਰ ਸੌ ਲਾਈਕ ਤਾਂ ਚਾਹੀਦੇ ਆ।
ਜੇ ਸਾਡੀ ਗੱਲ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਨਾ ਤੇ ਕਮੈਂਟ ਜ਼ਰੂਰ ਕਰਿਓ।
ਤਾਂ
ਤੇ ਗਾਈਜ਼ ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛਣੀ ਸੀਗੀ, ਜੇ ਮੰਨ ਲਓ ਅਸੀਂ ਵਲੌਗ ਚੈਨਲ ਦੇ ਉੱਪਰ ਕੋਈ ਹੋਰ ਕੰਟੈਂਟ ਚੇਂਜ ਕਰਦੇ ਹਾਂ, ਠੀਕ ਆ, ਪਹਿਲੀ ਚੀਜ਼ ਜੀ ਕਾਮੇਡੀ ਛੱਡ ਦਿਓ, ਵਲੋ ਵਲੋਗਿੰਗ ਕਰ ਹੀ ਰਹੇ ਹਾਂ, ਠੀਕ ਆ ਜੀ, ਰੋਸਟਿੰਗ ਛੱਡ ਦਿਓ, ਉਸ ਤੋਂ ਇਲਾਵਾ ਜੇ ਕੋਈ ਚੀਜ਼ ਅਸੀਂ ਹੋਰ ਕਰਨਾ ਚਾਹੀਏ ਤਾਂ ਅਸੀਂ ਤੁਹਾਡੀ ਰਾਏ ਲੈਣੀ ਹੈ ਜੀ, ਅਸੀਂ ਕਿਸ ਕੈਟੇਗਰੀ ਦੇ ਉੱਪਰ ਕੰਮ ਕਰੀਏ, ਉਹ ਕੈਟੇਗਰੀ ਸਾਨੂੰ ਕਮੈਂਟ ਜ਼ਰੂਰ ਕਰਿਓ ਜੀ।
ਹਾਂ,
ਤੁਹਾਡੇ ਕਮੈਂਟ ਜ਼ਰੂਰ ਮੈਂ ਨਾਲ ਦੀ ਨਾਲ ਰਿਪਲਾਈ ਦਊਂਗਾ।
ਤੇ ਫਿਰ ਅਗਲੀ ਵੀਡੀਓ 'ਚ ਇਹ ਵੀ ਦੱਸੂਗਾ ਕਿ ਅਸੀਂ ਕਿਸ ਕੈਟੇਗਰੀ ਦੇ ਉੱਪਰ ਕੰਮ ਕਰਾਂਗੇ, ਜੋ ਵੀ ਕਰਾਂਗੇ, ਜੋ ਵੀ ਸਾਡਾ ਓਪੀਨੀਅਨ ਹੋਊਗਾ, ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂਗਾ ਜ਼ਰੂਰ ਸਪੈਸ਼ਲੀ।
ਹਮ।
ਤੇ ਪਲੀਜ਼ ਰਿਕੁਐਸਟ ਹੈ ਗਾਇਜ਼, ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ,
Like, comment, share, channel subscribe ਕਰ ਲਿਓ ਤੇ ਪਲੀਜ਼ ਵੱਧ ਤੋਂ ਵੱਧ ਲਾਈਕ ਕਰਿਓ ਤੇ ਲਾਈਕ ਔਰ ਵਿਊ ਚਾਹੀਦੇ ਆ ਸਾਨੂੰ ਬਸ। ਲਾਈਕ ਔਰ ਵਿਊ।
ਹੋਰ ਕੁਝ ਨਹੀਂ ਚਾਹੀਦਾ ਗਾਇਜ਼। ਤੇ ਬਾਏ।
ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।